ਸਤਿ ਸ੍ਰੀ ਅਕਾਲ ਜੀ। ਮੈਂ ਫਤਿਹਗੜ੍ਹ ਸਾਹਿਬ ਦੇ ਲੋਕਾਂ ਦਾ, ਖਾਸ ਕਰਕੇ ਖੇੜੇ ਜ਼ੋਨ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਲੜੀਆਂ ਨੇ, ਉਹ ਨਿਰਪੱਖ ਹੋ ਕੇ ਚੋਣਾਂ ਲੜੀਆਂ ਨੇ। ਤੇ ਆ ਸੰਗਤ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਅਸੀਂ ਕਿ ਜਿਨ੍ਹਾਂ ਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਇਹ ਮੌਕਾ ਦਿੱਤਾ ਆਮ ਆਦਮੀ ਪਾਰਟੀ ਦੇ ਵਿੱਚ। ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਸਾਡੇ ਨਾਲ ਸਰਪੰਚ ਸਾਹਿਬ ਨੇ, ਵਿੱਕੀ ਸਰਪੰਚ ਜੀ, ਸਾਡੇ ਮਾਨੂਪੁਰ ਤੋਂ ਸਰਪੰਚ ਸਾਹਿਬ, ਸਾਰੀ ਸੰਗਤ ਵੱਡੀ ਗਿਣਤੀ ਦੇ ਵਿੱਚ ਆਇਆ। ਅਸੀਂ ਖੇੜੇ ਬਲਾਕ ਦੇ ਵਿੱਚ ਜਿੱਥੇ ਬਲਾਕ ਸੰਮਤੀਆਂ ਜਿੱਤੀਆਂ ਨੇ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਜਿੱਤੀ ਆ, ਉੱਥੇ ਹੀ ਆਮ ਆਦਮੀ ਪਾਰਟੀ ਨੇ ਮੈਨੂੰ ਲੱਗਦਾ ਚਾਰ ਦੀਆਂ ਚਾਰ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿੱਤੀਆਂ ਨੇ ਤੇ ਵੱਡਾ ਫਤਵਾ ਸੰਗਤ ਨੇ ਦਿੱਤਾ ਹੈ। ਅਸੀਂ ਸੰਗਤ ਦੇ ਰਿਣੀ ਰਵਾਂਗੇ ਤੇ ਵਿਕਾਸ ਕਾਰਜਾਂ ਨੂੰ ਵੋਟ ਪਾਈ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਐਮਐਲਏ ਸਰਦਾਰ ਲਖਬੀਰ ਸਿੰਘ ਜੀ ਰਾਏ ਫਤਿਹਗੜ੍ਹ ਸਾਹਿਬ ਦੇ, ਅਸੀਂ ਸਾਰੇ ਰਿਣੀ ਹਾਂ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸੀ ਤੇ ਇਹ ਜਿਹੜੀਆਂ ਸੀਟਾਂ ਨੇ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪਾ ਰਹੇ ਹਾਂ। ਤੇ ਮੈਂ ਦੱਸਣਾ ਚਾਹੁੰਦਾ ਸੰਗਤ ਦਾ ਫਤਵਾ, ਹੁਣ ਸ਼ਾਇਦ ਪਿਛਲੀ ਵਾਰ ਜਿਹੜੀਆਂ ਚੋਣਾਂ ਹੋਈਆਂ ਸੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ, ਅਸੀਂ ਕਿਸੇ ਦੇ ਕਾਗਜ਼ ਨਹੀਂ ਰੱਦ ਕਰੇ। ਅਸੀਂ ਲੋਕਾਂ ਨੂੰ ਦਿੱਤਾ, ਲੋਕਾਂ ਦੀ ਮੱਤ ਦਾ ਦਾਨ ਹੈ ਕਿ ਆਮ ਆਦਮੀ ਪਾਰਟੀ ਸਾਡੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡੀ ਜਿੱਤ ਹੈ ਜਿਹੜੀ ਦਰਜ ਕੀਤੀ ਹੈ। ਤੇ 2027 ਦੀਆਂ ਇੱਥੇ ਕਹਿੰਦੇ ਫਿਰਦੇ ਸੀ ਕੁਲਜੀਤ ਨਾਗਰੇ ਹੁਣੀ, ਬਾਕੀਆਂ ਬੀਜੇਪੀ, ਅਕਾਲੀ ਦਲ, ਇਹ ਸੈਮੀਫਾਈਨਲ ਹੈ। ਸੈਮੀਫਾਈਨਲ ਹੁਣ ਆਮ ਆਦਮੀ ਪਾਰਟੀ ਨੇ ਜਿੱਤ ਲਿਆ। 2027 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਫਿਰ ਸਰਕਾਰ ਬਣਾਵਾਂਗੇ। ਮੈਂ ਦੱਸਣਾ ਚਾਹੁੰਦਾ, ਅਸੀਂ ਕਿਸੇ ਦੇ ਕਾਗਜ਼ ਰੱਦ ਨਹੀਂ ਕਰੇ। ਪਿਛਲੀ ਵਾਰ ਜ਼ਿਲ੍ਹਾ ਪਰਿਸ਼ਦ ਦੀਆਂ ਚਾਰ ਦੀਆਂ ਚਾਰ ਜ਼ਿਲ੍ਹਾ ਪਰਿਸ਼ਦਾਂ ਕਾਗਜ਼ਾਂ ਰੱਦ ਕਰਕੇ ਬਣਾਈਆਂ ਸੀ, 20 ਬਲਾਕ ਸੰਮਤੀਆਂ ਰੱਦ ਕਰੀਆਂ ਸੀ। ਅਸੀਂ ਇੱਕ ਵੀ ਬੰਦੇ ਦੇ ਕਾਗਜ਼ ਨਹੀਂ ਰੱਦ ਕਰੇ ਤੇ ਤਗੜੇ ਹੋ ਕੇ ਚੋਣ ਲੜੇ ਆਂ। ਤੇ ਆਮ ਆਦਮੀ ਪਾਰਟੀ ਦੀਆਂ ਹੁਣ ਜੜ੍ਹਾਂ ਨੇ ਜਿਹੜੀਆਂ ਪਤਾਲ ਤੱਕ ਲੱਗ ਗਈਆਂ ਤੇ ਲੋਕਾਂ ਵੱਲੋਂ ਦਿੱਤੇ ਫਤਵੇ ਦਾ ਅਸੀਂ ਸਤਿਕਾਰ ਕਰਦੇ ਹੋਏ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਜਿਹੜੀ ਸਪੀਡ ਹੈ ਵਿਕਾਸ ਕਾਰਜਾਂ ਦੀ, ਉਹ ਤਗੜੇ ਹੋ ਕੇ ਹੋਰ ਵਧਾਵਾਂਗੇ। ਤੇ ਕਿਉਂਕਿ ਸਾਡੀ ਚੇਨ ਬਣ ਗਈ, ਪੰਚਾਇਤਾਂ ਸਾਡੀਆਂ ਨੇ, ਬਲਾਕ ਸੰਮਤੀਆਂ ਸਾਡੀਆਂ ਨੇ, ਜ਼ਿਲ੍ਹਾ ਪਰਿਸ਼ਦ ਸਾਡਾ, ਐਮਐਲਏ ਸਾਡੇ, ਮਿਨਿਸਟਰ ਸਾਡੇ, ਸਰਕਾਰ ਸਾਡੀ, ਮੁੱਖ ਮੰਤਰੀ ਸਾਡੀ। ਪਰ ਸੰਗਤ ਜਿੱਥੇ ਕਹੂਗੀ ਉੱਥੇ ਅਸੀਂ ਵਿਕਾਸ ਕਾਰਜਾਂ ਦੀ ਜਿਹੜੀ ਸਪੀਡ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਧਾਵਾਂਗੇ। ਇਹ ਸੈਮੀਫਾਈਨਲ ਅਸੀਂ ਜਿੱਤ ਲਿਆ, ਅਸੀਂ ਬਹੁਤ ਖੁਸ਼ ਹਾਂ, ਸਾਰਾ ਸਾਡਾ ਪਰਿਵਾਰ ਹੈ ਫਤਿਹਗੜ੍ਹ ਸਾਹਿਬ, ਅਸੀਂ ਜਿੱਤਾਂ ਤੇ ਸਾਹਿਬਜ਼ਾਦਿਆਂ ਦੇ, ਖਾਸ ਕਰਕੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਮਾਤਾ ਗੁਜਰ ਕੌਰ ਦੇ ਚਰਨਾਂ ਦੇ ਵਿੱਚ ਇਹ ਜਿੱਤ ਹੈ ਜਿਹੜੀ ਉਹਨਾਂ ਨੂੰ ਸਮਰਪਿਤ ਹੈ। ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵੱਡੀ ਗਿਣਤੀ ਵਿੱਚ ਲੋਕ ਪਿਆਰ ਕਰ ਰਹੇ ਆ, ਪਿੰਡਾਂ ਦੇ ਵਿੱਚ ਪਹੁੰਚ ਰਹੇ ਆ ਅਸੀਂ। ਹੁਣੇ ਰੋਡ ਸ਼ੋਅ ਵਾਂਗ ਸੀਗਾ, ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਾ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਕ ਕਹਿਣਗੇ ਕਰਾਂਗੇ। ਧੰਨਵਾਦ ਜੀ, ਵਾਹਿਗੁਰੂ ਜੀ।